ਗੱਲ ਬਣ ਮੇਰਾ ਤਾਰ ਤੂਰ ਮੱਚ ਗਈ ਯਾਰ ਕੋਈ ਤਾਰ। ਚੱਲ ਆਹ ਪਾਉਣੇ ਆ ਨਵੀਂ। ਮੈਂ ਪਹਿਲੀ ਮੈਨੂੰ ਪਤਾ ਸੀ ਤਾਰ ਉੱਥੇ ਨਰਮ ਹੈ। ਭਮੀਰੀ ਤਾਂ ਸੌਂ ਗਿਆ ਮੈਨੂੰ ਲੱਗਦਾ, ਸਾਡੇ ਵਾਲਾ ਬਾਹਰ ਹੀ ਪਿਆ ਅੱਜ। ਮੇਰਾ ਬੈਰੀ ਘਟਾੜੇ ਮਾਰੀ ਜਾਂਦਾ ਸੀ। ਚੱਲ ਲਾ ਦਿੰਦੇ ਹਾਂ, ਇਕੱਲੇ ਕੀ ਡਰ ਹੈ ਕੋਈ। ਪੰਗਾ ਕਿਹੜਾ ਇੱਕ ਹੈ? ਪਹਿਲਾਂ ਪੌੜੀ ਲਿਜਾਓ, ਫੇਰ ਉੱਥੇ ਲਾਓ, ਭੈਣ ਚੋਦ ਦਾ ਛਾਪਾ। ਮੈਂ ਸਿੱਧੀ ਕੁੰਡੀ ਧਰ ਦੇ। ਭੈਣ ਚੋਦ ਦੀ ਕਮਾਂਟਰ ਪੱਕੇ ਦੀ ਇਹ ਹੈ। ਤੇਰੀ ਭੈਣ ਦੀ ਲੱਕੜ ਮਾਰਿਆ ਕੋਡਾ, ਇਹ ਨਾ ਉੱਠ ਪਏ ਹੁਣ। ਇਹ ਕੋ ਕਿੱਧਰ ਚੜ ਖੁੱਲ ਗਿਆ, ਖੁੱਲ ਗਿਆ, ਬਣ ਗਿਆ ਕੰਮ।
ਲਾਈਟਾਂ ਕੂਲਰ ਮੱਛਰ ਖਾਈ ਜਾਂਦਾ।
ਆਹ ਭੈਣ ਦੇ ਲੱਕੜ ਮਾਰਿਆਂ ਦੀ ਤਾਰ ਥੱਲੇ ਡਿੱਗੀ ਕਰੂ ਮੇਰੇ ਥਾਲੇ ਦੀ। ਖੜ ਗਿਆ ਇੱਥੇ। ਐਂ ਕਰ ਪਹਿਲਾਂ ਤਾਂ। ਆਹ ਯਾਰ, ਅੱਧੀ ਰਾਤ ਆ, ਕੋਈ ਦੇਖ ਹੀ ਨਾ ਲੱਭੇ ਵੀ ਕੁੰਡੀ ਕਨੈਕਸ਼ਨ ਲਾਉਂਦਾ ਮੇਰੇ ਥੱਲੋਂ ਨਾ ਫੜਾ ਦੇ ਕੋਈ, ਲੱਗਦੇ ਬਾਹਲੇ ਇੱਥੇ। ਚੱਲ ਐਂ ਤਾਂ ਕੀ ਬੰਦ ਮਾਰੀ ਕਿਸੇ ਦੀ ਆਪਾਂ। ਚੱਲ ਲਾਉਂਦੇ ਹਾਂ ਪਤਾ। ਮੇਰਾ ਮੀਟਰ ਵੀ ਬੱਤੀ ਜੀ ਛੱਡ ਗਿਆ ਭੈਣ ਦਾ ਯਾਰ। ਹੈਂ, ਪਹਿਲੇ ਪਾਸੇ ਲਾਵਾਂ ਭਲਾ, ਇੱਥੇ ਤਾਂ ਨਹੀਂ ਲੋਟ ਆਉਣਾ। ਵੱਡੀ ਲਾਈਨ ਹੈ, ਕੁੰਡੀ ਹਿੱਲੀ ਕਿੱਥੋਂ ਹੋਵੇ ਭੈਣ ਚੋਦ ਦੀ। ਪਹਿਲੇ ਪਾਸੋਂ ਦੇਖਾਂ ਭਲਾ। ਗੋਲ ਜੱਪੇ ਹੀ ਆ, ਇੱਧਰ ਵੀ ਬਾਹਲੇ ਆ ਭੈਣ ਚੋਦ ਦੇ। ਹੈਂ, ਚੱਲ ਲੈਂਦੇ ਹਾਂ ਪਤਾ ਭੈਣ ਚੋਦ ਦਾ ਕਾ ਮੁੰਡਿਆਂ ਨੇ ਵਾਈਫਾਈ ਆ ਚੁੱਟੜਾਂ ਚ ਲੈਣਾ 400 ਦਾ ਨੈਟ ਤੂੰ ਟੈਲੀਫੋਨ ਚ ਪਵਾ ਦੇ ਤੇ ਰਹੇ ਚ ਪਰਾਉਣੇ ਚ ਪੈਂਦਾ ਆ। ਉਹ ਭੈਣ ਦੇ ਲੱਕੜ ਦਿਓ, ਪਲਾਸ ਡਿੱਗ ਗਿਆ। ਤੇਰਾ ਭਲਾ ਹੋ ਗਿਆ ਤੇਰਾ। ਓਏ ਹੋ ਜਾ ਪਰਾਉਣੀਏ, ਐਂ ਕਿਉਂ ਖਿੱਲਰੀ ਜਾਨੀ ਐ? ਭੈਣ ਚੋਦ ਦੀ ਤਾਰ ਵੀ ਮੈਨੂੰ ਲੱਗਦਾ ਨੀਂਦ ਚ ਫਿਰਦੀ ਐ। ਇੱਥੇ ਟੰਗ ਇਹਨੂੰ ਥੰਦ ਨੂੰ ਸਾਰੇ ਨੂੰ, ਕੁੱਲ ਮਿਲਾ ਕੇ ਕੁੰਡੀ ਲਾਵਾਂਗੇ ਅੱਜ।
ਭੈਣ ਦੇ ਯਾਰ ਦਾ ਮੈਂ ਆਈ ਜਾਂਦਾ ਯਾਰ ਕੋਈ, ਇਹ ਕਿਹੜਾ ਆਈ ਜਾਂਦਾ ਓਏ? ਬੰਦਾ ਕਿਹੜਾ ਹੋਵੇ ਇਸ ਵੇਲੇ? ਦੋ ਜਣੇ ਲੱਗਦੇ ਆ। ਹੈਂ ਭੈਣ ਚੋਦਾ ਉਹਨੇ ਕੋਈ ਫੜਾ ਦੇ ਕਿਤੇ ਯਾਰ, ਥੱਲੇ ਲੈ ਚੱਲ ਕੇ ਨਾ ਪਤਾ ਨਾ ਲੱਗ ਜੇ। ਆਹ ਬਹਿ ਜਾਂਦੇ ਅਗਲੇ ਨੂੰ ਹੂੰ ਬੈਠਾ ਕੋਈ, ਟੱਪ ਜਾਣਗੇ ਗਾਹਾਂ। ਬੰਦੇ ਤਾਂ ਪਿੰਡ ਦੇ ਆ ਯਾਰ ਕਿ ਬਾਹਰੋਂ ਹੋਏ? ਬਾਹਰੋਂ ਇਸ ਵੇਲੇ ਬਲੈਕ ਨਹੀਂ ਕਰਦਾ ਕੋਈ, ਲੈਣਾ ਹੀ ਦੇਣਾ ਨਹੀਂ। ਬਲੈਕ ਹੀ ਹੋਊ ਇਸ ਵੇਲੇ 2-3 ਵੱਜੇ ਪਏ ਆ ਹੁਣ। ਊਂ ਹੋਣਗੇ ਕੋਈ ਅਮਲੀ ਭੰਗੀ ਬੰਦੇ, ਕੀ ਪਤਾ ਲੱਗਦਾ। ਚੱਲ ਆਪਾਂ ਕੀ ਲੈਣਾ ਕਿਸੇ ਤੋਂ, ਲੰਘ ਜਾਣਗੇ ਵਿਚਾਰੇ, ਆਪਣਾ ਕੀ ਤੇਲ ਚੋਂਦੇ ਆ। ਥਾਪੜ ਜਾਂ 2 ਮਿੰਟ ਕਿ ਨਹੀਂ, ਅਗਲੇ ਨੂੰ ਪਤਾ ਹੀ ਨਹੀਂ ਲੱਗ। ਭੈਣ ਚੋਦ ਦੇ ਥਾਂਦੀ ਨਾ ਪਛਾਣ ਲੈਣ ਉਹ ਕਿਤੇ। ਯਾਦ ਹੀ ਆ ਗਿਆ ਮੇਰੇ, ਲੁਕੋ ਲਾ ਚਾਦਰ ਇਸ ਭੈਣ ਚੋਦ ਦਾ, ਕਿਤੇ ਕਹਿਣ ਵੀ ਇਹ ਬੰਦਾ ਕੁੰਡੀ ਲਾਉਂਦਾ। ਚੱਲ ਕੋਈ ਨੀ, ਕੱਟ ਦਿਓ ਨਾ ਭੈਣ ਦੇ ਲੰਨੋ ਤੁਸੀਂ। ਅੱਛਾ ਭੈਣ ਦੇ ਯਾਰ ਦਾ ਬੰਦਾ ਤਾਂ ਤੇਰੀ ਭੈਣ ਨੂੰ ਤਾਰ ਹੀ ਡਿੱਗ ਗਈ ਸੋ।
ਹਾਂ ਬੋਲ।
ਬੱਕੀ ਲੁਕੋ ਲਾ ਭੈਣ ਚੋਦਾ, ਉਹਨੂੰ ਫੜਾ ਦੇ ਕੋਈ ਯਾਰ,
ਆ ਜਾ ਹਿੰਮਿਆ।
ਚੱਲ ਚੱਲ ਟਿੱਪੀ।
ਅਗਲਾ ਕੋਈ ਕੁੰਡੀ ਲਾਉਂਦਾ।
ਆ ਬਾਈ, ਮੈਨੂੰ ਲੱਗਦਾ ਕੋਈ ਬੈਠਾ ਇੱਥੇ।
ਭੈਣ ਚੋਦਾ ਗੰਢ ਨੂੰ ਸਿੱਟੀ ਜਾਂਦੇ ਇੱਥੇ ਡੱਕਾ ਨੀ।
ਉਹ ਕਿਹੜਾ ਹੋਣਾ ਮਕਾਨ ਹੋਊਗਾ?
ਮਕਾਂਦੀ ਹੈ।
ਆ ਹੁਆ ਮਕਾਨ ਦਾ।
ਭੈਣ ਚੋਦ ਉਰੀ ਆ ਗਏ ਤਾਂ ਉਹ।
ਹੋਰ ਤਾਂ ਕਿਵੇਂ ਆ?
ਵਧੀਆ ਛੜਾ, ਠੀਕ ਆ, ਤੂੰ ਛੜਾ।
ਕੀ ਕਰੀ ਜਾਂਦਾ ਇੱਥੇ?
ਊਂ ਬੈਠ ਯਾਰ।
ਉਹੀ ਕਿਵੇਂ ਮਾਰਤੇ ਆ ਮੈਨੂੰ ਲੱਗਦਾ ਕੋਈ।
ਹੈਂ? ਨਾ ਨਾ, ਮਾਰ ਕਾਹਦੀ ਆ?
ਮੰਨ ਜਾ।
ਕਾਹਦੀ ਮਾਰ? ਊਂ ਆ ਗਿਆ ਹੋਰ ਮੈਂ।
ਉਹੀ ਕੀ ਆ, ਪੌੜੀ ਲਾ ਰੱਖੀ ਐ।
ਪੌੜੀ ਤਾਂ ਯਾਰ ਇਹਨਾਂ ਕੰਮ ਸੀ ਕੋਈ, ਉਹ ਵਾਈਫਾਈ ਦੀ ਰੇਂਜ ਨਹੀਂ ਉਹਦੀ ਤਾਂ ਚੱਕਦਾ।
ਨਾ ਨਾ,
ਹੜਦਾ ਨਹੀਂ ਕਹਿੰਦਾ ਟੱਪਣੋਂ।
ਤਾਂ ਇਹ ਤੇਰੀ ਆਦਤ ਨਹੀਂ ਗਈ ਹਨਾ ਕੋਈ ਜਨਾਨੀਆਂ ਦੇਖਣੀ ਆ ਹਨਾ।
ਨਾ ਨਾ ਕਿਹੜਾ ਕਾਹਦੀ ਆਦਤ ਯਾਰ।
ਅੱਧੀ ਰਾਤ ਹੋ ਗਈ, ਟਿਕ ਜਾ ਹੁਣ ਤਾਂ।
ਓਏ ਆ ਤਾਰ ਲਾਈਟ ਬਾਗੀ ਯਾਰ, ਸਾਰੇ ਘਰ ਚ ਲਾਈਟ ਉੱਡ ਗਈ, ਵੀ ਤਾਰ ਲਾਉਣਾ ਮੈਂ ਤਾਂ।
ਤੇ ਤੂੰ ਤਾਰ ਲਾਉਣ ਨੂੰ ਭੈਣ ਦੀ ਝੀਲਾਂ ਹੈਗਾ।
ਲੈ ਤਾਰ ਤਾਂ ਲਾਉਣੀ ਆ ਫਿਰ, ਆ ਦੇਖ ਪਲਾਸ਼ ਲਈ ਫਿਰਦਾ ਮੈਂ ਤਾਂ। ਆ ਦੇਖ ਠੰਡ ਵੇਖ ਤੂੰ।
ਪਲਾਸ਼ ਦੇਖ ਲੈ ਕਿੱਥੇ ਟੰਗਿਆ।
ਮੰਨ ਜਾ, ਤੂੰ ਕਰਦਾ ਤਾਂ ਕੋਈ ਹੋਰ ਹੀ ਹੈ ਬਾਕਾ ਕੰਮ ਤਾਂ ਤੂੰ ਹੋਰ ਹੀ ਕਰਦਾ ਕੋਈ।
ਨਾ ਮੈਂ ਇਹ ਪਾਈ ਹੈ।
ਪਲਾਸ਼ ਦਾ ਤਾਂ ਬਹਾਨਾ ਯਾਰ ਟਿੱਪੀ।
ਨਾ ਨਾ ਆਪਾਂ ਗਲਤ ਨਹੀਂ, ਇਹ ਤਾਂ ਕੁੰਡੀ ਲਾਉਣਾ ਛੜਾ, ਹੋਰ ਆਪਾਂ ਤਾਂ ਬੰਦ ਨੇ ਘਰੇ ਦੇਖ ਲੈ ਜਾ ਕੇ।
ਲਾਈਟਾਂ ਤਾਂ ਜਗੀ ਜਾਂਦੀਆਂ ਤੁਹਾਡੀਆਂ।
ਐਂ ਤਾਂ ਦੱਸ ਦੇ ਕੁੰਡੀ ਲਾਉਂਦਾ ਕਿੱਧਰ ਆ?
ਉਹ ਪਹਿਲੇ ਜਿਹੜੀ ਲਾਈਟ ਹਿੱਲ ਗਈ।
ਉਹ ਲਾਈਟ ਵਾਲੀ ਕੁੰਡੀ ਤਾਂ ਕਾਹਨੂੰ ਲਾਉਣਾ ਤੂੰ?
ਉਹ ਲਾਈਟ ਯਾਰ, ਕੂਲਰ ਬੰਦ ਹੋ ਗਿਆ, ਮੱਛਰ ਖਾਈ ਜਾਂਦਾ, ਮੈਂ ਕਿਹਾ ਚੱਲ ਕੁੰਡੀ ਲਾ ਦਿਆਂ।
ਹੜਦਾ ਨਹੀਂ ਹਰਕਤਾਂ ਕਰਨ। ਪਹਿਲਾਂ ਵੀ ਕੁੱਟ ਖਾਧੀ ਐ ਦੋ ਤਿੰਨ ਵਾਰੀ ਤੂੰ।
ਨਾ ਨਾ, ਆਹ ਦੇਖ ਤਾਰ ਵੀ ਨਵੀਂ ਪਾਉਂ ਮੈਂ ਤਾਂ ਹਜੇ। ਆਹ ਦੇਖ, ਮੈਂ ਕਿਹਾ ਚੱਲ ਲਾ ਦਈਏ ਸਾਰਾ ਰੰਗ ਰੰਗਾ।
ਤਾਰਾਂ ਤੂਰਾਂ ਵੀ ਹੋਰ ਕਿਧਰੀ ਟੰਗੀ ਫਿਰਦਾ।
ਨਾ ਕੋਈ ਨਾ ਸੀ, ਮੈਂ ਕਿਹਾ ਬੰਦਾ ਕਿਹੜਾ ਹੋਵੇ ਬੋਲੇ।
ਅੱਛਾ, ਡਰ ਗਿਆ ਸੀਗੇ।
ਤੁਸੀਂ ਕਿੱਧਰ ਜਾਂਦੇ ਹੋ?
ਅਸੀਂ ਤਾਂ ਖੇਤੋਂ ਆਏ ਸੀ।
ਖੇਤੋਂ ਭਾਵੇਂ ਕੋ ਇਸ ਵੇਲੇ ਕੀ ਕਰਿਆ?
ਉਹ ਪਸ਼ੂ ਆ ਜਾਂਦੇ ਖੇਤ ਚ, ਚਰੀ ਚੁਰੀ ਬੀਜੀ ਆ,
ਹਾਂ, ਖਾਠਾ ਮੱਕ ਵੀ ਗਿਆ ਹਨਾ।
ਹਾਂ ਹਾਂ।
ਪਸ਼ੂ ਵੜ ਜਾਂਦੇ ਆ।
ਪਤਾ ਮੈਨੂੰ ਤੁਹਾਡਾ, ਜਿਹੜੇ ਗੱਲਾਂ ਨੇ ਦਾਰੂ ਕੱਢਣ ਗਏ ਤੇ ਉੱਥੇ ਲਾਹਨ ਡੋਲ ਕੇ ਸਾਰਾ ਦਿਨ ਆਹ ਕੰਮ ਹੈ ਤੁਹਾਡਾ।
ਆਹ, ਨਾ ਅਸੀਂ ਬੁੰਡ ਨਹੀਂ ਮਾਰਦੇ ਇਹ ਕੰਮਾਂ ਦੀ।
ਪਤੀ ਹੈ ਤੁਹਾਡਾ ਉੱਥੇ ਤਾਂ।
ਦਾਰੂ ਅਸੀਂ ਕਰਨੀ ਆ, ਮੈਂ ਨਹੀਂ ਪੀਂਦਾ, ਇਹ ਨਹੀਂ ਪੀਂਦਾ।
ਹਾਂ, ਸੋਫੀ ਰਹਿੰਦੇ ਹੋ ਦੋਨੇ।
ਹੋਰ।
ਤੇ ਆ ਤੇਰੇ ਸਾਹਮਣੇ ਹੀ ਬੈਠੇ ਆ, ਸੋਫੀ ਤਾਂ ਬੈਠੇ ਆ, ਹੋਰ ਕੀ ਕਰੀ ਜਾਂਦੇ?
ਬੈਠਾ ਹੀ ਆ ਹੁਣ ਕਹਿ ਦੋ ਪੈਕ ਲਾਇਆ।
ਕੁਛ ਵੀ ਨਹੀਂ ਲਾਇਆ।
ਉਹ ਤੇਰਾ ਪਰਸੋਂ ਰੂੜੀ ਤੇ ਡਿੱਗਿਆ ਪਿਆ ਉੱਥੇ ਲਾਲਾ ਉੱਤੇ ਕੁੱਤੇ ਮੂੰਹ ਚੱਟੀ ਜਨ ਹਾਲ ਆ ਤੁਹਾਡਾ ਕੋਈ।
ਇਹਨੂੰ ਸਮਝਾਇਆ, ਹਟਦਾ ਨਹੀਂ ਇਹ।
ਹਾਂ, ਤੇਰਾ ਕਿਹੜਾ ਸ਼ੇਰਾ, ਤੂੰ ਵੀ ਲੱਗ ਗਿਆ ਬੱਚ ਪੱਚਾ ਹੀ ਜਾਏਗਾ, ਇਹ ਕਮਾਈ ਕੀ ਖੱਟੇਗਾ ਕੁਛ।
ਨਾ ਨਾ, ਆਪਾਂ ਤਾਂ ਨਹੀਂ, ਆਪਾਂ ਤਾਂ ਧਾਰ ਨਹੀਂ ਮਾਰਦੇ ਇਹ ਕੰਮ।
ਤੂੰ ਅੱਧੀ ਰਾਤ ਕਿੱਧਰ ਪੌੜੀਆਂ?
ਮੈਂ ਕੰਮ ਕਰਦਾ ਤੇ ਤੁਸੀਂ ਇੱਥੇ ਉਹ ਦੂਜੇ ਤੇ ਹੋ ਠੂਠੀ ਤੇ।
ਨਾ ਨਾ, ਨਹੀਂ ਜੇ ਤੂੰ ਤਾਰ ਬੈਠਾ ਕੀ ਕਰਦਾ ਤੂੰ?
ਨਹੀਂ, ਅਸੀਂ ਤਾਂ
ਤਾਰ ਲਾ।
ਤਾਂ ਮੈਂ ਤਾਂ ਇਹ ਡਰ ਗਿਆ, ਮੈਂ ਕਿਹਾ ਬੰਦੇ ਦੋ ਜਣੇ ਆ ਯਾਰ, ਕਿਹਦੇ ਹੋਣ।
ਇਹ ਤਾਂ ਤੂੰ ਡਰਦਾ ਵਾਲਾ ਹੈ ਨਾ।
ਡਰ ਕਦਾ ਆਪਾਂ ਨੂੰ, ਮੈਂ ਕਿਹਾ ਕਈ ਵਾਰੀ ਫੜਾ ਦਿੰਦਾ ਅਗਲਾ ਕੁੰਡੀ ਤਾਂ ਕਰਕੇ।
ਡਰਦਾ ਤਾਂ ਯਾਰ ਕੰਧਾਂ ਟੱਪਦਾ ਲੋਕਾਂ ਦੀਆਂ,
ਹਾਂ।
ਨਾ ਨਾ, ਕੰਧ ਮੈਂ ਕਿੱਦੇ ਟੱਪੇ ਤੁਹਾਡੇ।
ਡਰਨੀ ਇਹਨੇ।
ਨੇ ਕੰਧਾ ਟੱਪਦਾ ਨੇ ਡਰਦਾ ਨਾ।
ਹਾਂ,
ਨਾ ਨਾ, ਡਰ ਕਾਹਦਾ, ਮੈਂ ਡਰ ਤਾਂ ਰੱਖੇ ਨਹੀਂ ਕਦੇ।
ਦੇਖਿਆ ਮੈਂ ਤੇਰਾ ਮੂੰਹ ਤੋਂ ਨਿਕਲ ਜਾਂਦਾ ਵੀ ਨਾ।
ਕੈ ਬੋਤਲਾਂ ਬਣ ਗਈਆਂ ਅੱਜ ਫਿਰ?
ਲੌੜਾ ਬਣ ਗਈਆਂ ਬੋਤਲਾਂ।
ਹੋਰ ਉਹਦੀ
ਕਿਹੜੀਆਂ ਬੋਤਲਾਂ?
ਖੇਤ ਗਏ ਸੀ ਗੇੜਾ ਮਾਰਨ।
ਖੇਤ ਦਾਰੂ ਪਾ ਰੱਖੀ ਕੋਠੇ ਮੱਤ ਦੇਖਿਆ ਮੈਂ ਦੱਬਿਆ ਯਾਰ, ਪਹਿਲੇ ਖੂੰਜੇ ਚ ਮੱਤ ਪਿਆ।
ਉਹ ਪਕਾਈ ਹੈ ਤੇਰੇ ਕੋਲ ਤਾਂ ਬਸ।
ਉਹੀ ਬੋਲੀ ਜਾਂਦਾ ਯਾਰ ਇਹ ਡੱਕਿਆ
ਚੱਲੀਏ ਯਾਰ, ਇਹ ਤਾਂ ਪਕਾਈ ਹੈ ਬਸ ਇਹਦੇ ਕੋਲੇ।
ਪਤੀ ਹੈ ਤੁਹਾਡਾ।
ਡੱਕਿਆ ਗੋਲੀਆਂ ਦਾ।
ਬਣ ਗਿਆ ਦੋ ਬੋਤਲਾਂ ਚਾਰ ਕੇ ਨਾ ਹੋਏ?
ਤਿੜਕਦੇ ਰਵਾਂਗੇ ਇਹਦੇ। ਹਾਂ ਹਾਂ, ਲੈ ਜੀ ਚੰਗਾ।
ਬੋਤਲਾਂ ਕਿਹੜੀਆਂ ਬਣ ਗਈਆਂ?
ਪੈਪਸੀ ਦੇ ਹੀ ਦਿਓ ਯਾਰ।
ਹਾਂ ਲੈ ਫੜ ਲਾ,
ਹਾਂ ਹਾਂ, ਲੈ ਜੀ।
ਓਏ ਦੇ ਯਾਰ, ਤੇਰੇ ਕੀ ਹਾਲ ਕਰਿਆ ਕੋਈ ਤੁਸੀਂ
ਆ ਪੈਪਸੀ ਲੈ ਲਾ, ਆ ਪੈਪਸੀ ਲੈ ਲਾ।
ਹੈ? ਪੈਪਸੀ ਨੂੰ ਪਾਣੀ ਦੀ ਗਰਮੇਲ ਆ ਵੀ ਦੱਬ ਕੇ ਰੱਖਦਾ ਸਾਲਾ
ਹੂੰ।
ਉਹ ਫਿਰ ਤੈਨੂੰ ਤਾਂ ਹੀ ਤਾਂ ਫੜਾਉਂਦੇ ਸੀ
ਬੜਿਆ। ਤੂੰ ਰੱਖੇਗਾ ਨਕੋਏਗਾ ਕਿੱਥੇ ਖਸਮਾ, ਪੈਪਸੀ ਦਾ ਤੇਰੇ ਨਪੱਟਾਂ ਨਾਲੋਂ ਮੋਟੀ ਹੁੰਦੀ ਹੈ।
ਚਾਦਰੇ ਚ।
ਹਾਂ, ਚਾਦਰੇ ਚ ਪਤੀ ਹੈ, ਲੱਕ ਤੇ ਖੜਦਾ ਨਹੀਂ, ਥੱਲੇ ਜਾਈ ਜਾਂਦਾ, ਕੋਈ ਹਾਲ ਹੈ ਤੇਰਾ?
ਥੱਲੇ ਤਾਂ ਕਿੱਥੇ ਜਾਊਗਾ ਹੁਣ, ਹੁਣ ਤਾਂ ਬਾਗਿਆਂ ਜਿਹੜੇ ਜਾਣਾ ਸੀ।
ਪਤੀ ਲੱਗੀ ਜਾਂਦਾ
ਲਵਾਈਏ ਤਾਂ ਇਹ ਤਾਰ, ਤਾਰ ਲਵਾ ਦਿੰਨੇ ਅਸੀਂ।
ਹੈ। ਨਾ ਨਾ, ਲਾ ਲੂੰਗਾ ਕੋਈ ਨਾ, ਬਾਗ ਜੋ ਤੁਸੀਂ ਜਾਣਾ ਤਾਂ।
ਪਤਾ ਮੈਨੂੰ ਹੋਰ ਕਿਧਰੀ ਕੁੰਡੀਆਂ ਲਾਏਗਾ ਤੂੰ।
ਨਾ ਨਾ, ਦੇਖ ਲੈ ਤਾਰ ਲਈ ਫਿਰਦਾ ਸਾਰੇ ਥੰਡ ਨੇ ਕੋਲ ਝੂਠ
ਆਹ ਨੂੰ ਤਾਰ ਲਈ
ਚੱਲ ਮੈਨੂੰ
ਥੋੜੀ ਹੋ
ਫਿਰਦਾ ਯਾਰ।
ਦੱਸ ਦੇ ਇਕੱਲੇ ਨੂੰ ਪਰਦੇ ਨਾਲ ਕੀ ਕਰਦਾ ਸੀ।
ਹੈ। ਕੀ ਕੁੰਡੀ ਲਾਉਂਦਾ ਸੀ ਮੈਂ, ਝੂਠ ਨਹੀਂ ਮਾਰਦਾ। ਦੇਖ ਅੱਧੀ ਰਾਤ ਦਾ ਵੇਲਾ, ਕੁੰਡੀ ਲਾਉਣਾ ਦੇ।
ਫਿਰ ਅਸੀਂ ਜਾਈਏ ਫਿਰ।
ਇਹ ਤਾਂ ਉੱਥਾ ਜਿਹੜਾ ਜਵਾਕ ਜਿਹਾ ਤੇਜਾ ਨਹੀਂ, ਉਹ ਵੀ ਪੈ ਗਿਆ।
ਹੂੰ। ਅੱਛਾ, ਅਸੀਂ ਜਾਈਏ ਫਿਰ, ਸਾਡਾ ਤਾਂ ਨਹੀਂ ਕੋਈ ਕੰਮ ਹੋਣਾ।
ਹਾਂ ਬਰੀ ਜੀ ਹੈ,
ਹੂੰ, ਅਸੀਂ ਤਾਂ ਜਾਈਏ ਮੈਂ ਕਿਹਾ।
ਦੇਖ ਲਓ ਬਾਗ ਜੋ ਤੁਸੀਂ ਉਹ ਤਾਂ ਇੱਥੇ
ਚੰਗਾ ਫਿਰ।
ਲਵਾ ਦਿੰਨੇ ਤਾਰ, ਪਾਏ ਜਾਏਗਾ ਤੂੰ ਵੀ ਟਾਈਮ ਨਾਲ।
ਹੈ। ਨਾ ਕੋਈ ਨਾ, ਕੀ ਦਾ ਆਪ ਦਾ ਕੰਮ ਹੈ, ਕਰ ਲੈਣਾ।
ਚੱਲ ਚੰਗਾ, ਚੱਲ ਹਿੰਮਿਆ।
ਚੰਗਾ ਜਾਓ
ਚੱਲ ਯਾਰ ਇਹ ਨੀ ਸੁਣਦਾ ਗੱਲ।
ਭਾਈ ਕੋਦੇ ਅੱਧੀ।
ਨਾਲ ਨਾ ਲੱਗ ਜੀ ਕਿਤੇ ਸਵੇਰੇ ਸਾਨੂੰ ਖਬਰ ਆਵੇ ਕਿ
ਨਾ
ਉਹ
ਮਕੰਦ ਤਾਂ ਹੋ ਗਿਆ।
ਮੈਂ ਜਾਣਦਾ ਥੋੜਾ ਜਿਹਾ ਲਾਈਟ ਨਹੀਂ ਕੰਮ
ਹੋਰ
ਉਹ ਪਤਾ
ਕਰਿਆ।
ਜਿਹੜੇ ਚਾਰ ਮਣ ਕਣਕ ਆਈ ਹੈ, ਉਹ ਕਿਤੇ ਤੇਰੇ ਭੋਗ ਤੇ ਲਾਉਣੀ
ਸਾਨੂੰ ਕਿਹੜਾ ਤੂੰ। ਉਹ ਥੱਲੇ
3 ਮਹੀਨੇ ਤਾਂ ਇਹ ਬਿਜਲੀ
ਪੈ ਜੇ।
ਧੱਕੇ ਮੈਂ।
ਲੈ ਮਹਿਕਮੇ ਚ ਰਿਹਾ, ਮੈਂ ਰਿਟਾਇਰ ਹੋ ਗਿਆ। ਗੱਲ ਕਰ
ਉਹ ਬੱਸ ਕਰਿਆ ਕਰ ਤੂੰ, ਗੱਪ ਆ ਤੇਰੇ ਕੋਲੇ ਵਾ।
ਕਾਹਦੇ ਗੱਪ ਹੈ?
ਆਇਆ ਯਾਰ ਹਿੰਮੇ।
ਚੱਲ ਯਾਰ ਚੱਲੀਏ ਰੁਕੀ।
ਕੀ ਭਾਈ ਤੁਹਾਡਾ ਦੀ ਰਾਤ ਕੋਈ ਗਾਈਆਂ ਦਾ ਕੰਮ ਹੈ ਤੁਹਾਡਾ ਕੀ? ਅਸੀਂ ਤੇ ਖੇਤੋਂ ਹੈ, ਖੇਤ ਹੀ ਬੋਲਦੇ
ਪਕਾਈ ਆ ਬੁੜੀ ਦੀ ਕੋਈ।
ਉਹ ਮਾਰਾ ਬੋਲੀ।
ਤੁਹਾਡੇ ਨਾ ਜਾ ਨਾ ਕਾਈਆਂ।
ਚੱਲ ਜੱਗਾ ਇਹ ਤਾਂ ਭੈਣ ਦਾ ਤੂੰ ਬਾਦਰੇ ਅੜਾ ਡਾ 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 ਜਾਉਣੇ ਆ ਚੱਲ। ਬੰਦਾ ਤਾਂ ਨਹੀਂ ਕੋਈ ਖੈਰ ਦੇਖਦਾ ਯਾਰ। ਚੱਲ ਐਂ ਤਾਂ ਕੀ ਦੇਖਣਾ ਕਿਸੇ ਨੇ, ਅਗਲਾ ਕੋਈ ਊਂ ਕੰਮ ਕਰਦਾ। ਇੱਕ ਭੈਣ ਚੋਦ ਦੀ ਰਾਤ ਹੋ ਰਹੀ ਅੱਧੀ ਤੇ ਜੋੜ ਮੈਂ ਕਹਿੰਦਾ ਹਾਂ ਤਾਰ ਚੋਂ ਪਾ ਦਈਏ ਸਿੱਧੀ, ਪਰ ਰਹਿਣ ਦੇ ਯਾਰ, ਐਵੇਂ ਕੀ ਫਾਇਦਾ, ਨਾ ਜੋੜ ਪਾਵਾਂਗੇ ਨਵਾਂ। ਆਪ ਦਾ ਸਿੱਧਾ ਖੰਭੇ ਤੋਂ ਧਰ ਦੇ ਜਾਂ ਤਾਂ ਫਿਰ ਤੜਕੇ ਨੂੰ ਬਣ ਜੂ ਕੰਮ, 2 ਲੱਖ ਦਾ ਕੱਟ ਦੇਣਗੇ ਚਲਾਨ। ਅੱਛਾ ਭੈਣ ਦੀ ਆ ਗਿਆ, ਇੱਥੇ ਤਾਂ ਸਾਰਾ ਪਿੰਡ ਦੀਂਦਾ ਓਏ। ਵਾਹ ਜੀ ਵਾਹ, ਭੈਣ ਚੋਦ ਦਾ ਕੋ ਕੀ ਹੋ ਰਿਹਾ ਓਏ? ਮੈਂ ਲੱਗਦਾ ਕੋਈ ਊਂ ਕੰਮ ਕਰੀ ਖੜਾ, ਊਂ ਹੀ ਭੁਲੇਖਾ ਪੈਂਦਾ ਓਏ। ਇਹ ਧੀ ਚੋਦ ਦੀ ਉੱਚੀ ਵਾਲੀ ਆ ਯਾਰ, ਚੜ੍ਹਿਆ ਹੀ ਜਾਂਦਾ। ਅੜਾ ਡਾ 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 ਤੂੰ ਨਾ ਬਨੇੜਾ ਪੱਟਿਆ ਜਾਵੇ ਭੈਣ ਦਾ ਲੱਕੜ ਦੇ ਦਾ। ਆਹਾਹਾਹਾ, ਇੱਥੇ ਲੋਟ ਆ ਕੰਮ। ਕਿਹੜੇ ਚੋਂ ਪਾਵਾਂ ਯਾਰ ਤਾਰ ਭੈਣ ਚੋਦ ਦੀ? ਇੱਥੋਂ ਪਾ ਹੈ, ਕਿਉਂ ਵੀ ਨਹੀਂ ਲੋਟ ਆਉਣਾ ਓਏ, ਕੰਮ ਗਲਤ ਹੋ ਜੂ। ਵੱਡੀ ਲਾਈਨ ਚਲਾ ਜੋੜ ਆ, ਜੋੜ ਲੰਗਾ ਪਿਆ ਯਾਰ, ਇੱਥੋਂ ਧਰ ਦੇ ਜੇ ਫੋ ਪੈ ਜੀ।
ਕੂਲਰ ਵੀ ਬੰਦ ਕਰਤਾ। ਬਾਪੂ ਓਏ, ਓ ਬਾਪੂ, ਕਿੱਧਰ ਭੱਗ ਗਿਆ ਉਹ? ਅੰਦਰ ਦੇਖਣ ਦੇ, ਅੰਦਰ ਵੀ ਨਹੀਂ ਹੈਗਾ, ਕਿੱਧਰ ਭੱਗ ਗਿਆ? ਬਾਹਰ ਦੇਖ ਕੇ ਆਉਣ ਦੇ ਮੈਨੂੰ ਹੁਣ। ਅੱਧੀ ਰਾਤ ਭੱਗ ਗਿਆ, ਲਾਈਟ ਵੀ ਹੈ ਨਹੀਂ ਗੀ। ਬਾਹਰ ਦੇਖਣਾ ਪਊ ਜਾ। ਪ੍ਰਾਹੁਣਾ ਮੈਨੂੰ ਲੱਗਦਾ ਪੌੜੀ ਲਾਈ ਖੜਾ, ਮੈਨੂੰ ਲੱਗਦਾ ਉੱਤੇ ਚੜਿਆ ਖੜਾ। ਦੇਖਣ ਦੇ ਜਾ ਕੇ ਮੈਨੂੰ ਨਾਲ ਲੱਗ ਜਾਂਦੀ। ਕਿੱਧਰ ਤੁਰਿਆ ਫਿਰਦਾ ਹੈਗਾ ਪਤਾ। ਉਹਦਾ ਕੋਠੇ ਤੇ ਚੜਿਆ ਖੜਿਆ ਹੈਗਾ।
ਬਾਪੂ ਓਏ, ਓ ਬਾਪੂ, ਕੀ ਕਰਦਾਗਾ?
ਆਓ।
ਅੱਧੀ ਰਾਤ ਸਾਰੀ ਲਾਈਟ ਦਵਾਲਤੀ।
ਤੇ ਤੂੰ ਇੱਧਰ ਅੱਧੀ ਰਾਤ ਭੈਣ ਚੋਦਾ ਥਾਂ ਜਾ ਉੱਥੇ।
ਤੇ ਤੂੰ ਨਾਲ ਲੱਗ ਜਾਏਗਾ ਇੱਥੇ, ਕੀ ਕਰਦਾਗਾ?
ਕੁੰਡੀ ਲਾਉਣਾ, ਹੋਰ ਕੀ ਬੇਰ ਤੋੜਦਾ ਜੇ ਖਾਣੇ ਤਾਂ ਆ ਜਾ।
ਸਾਰਿਆਂ ਦੀ ਲਾਈਟ ਤੋਂ ਹੋਰ ਦੀ ਵੀ ਦਵੱਲੇਗਾ ਤੂੰ।
ਨਾ ਨਾ ਯਾਰ, ਮੈਂ ਤਾਂ ਕੁੰਡੀ ਲਾਉਣਾ, ਲਾਈਟ ਹਿੱਲ ਗਈ ਥੱਲੋਂ, ਬਲਬ ਸਾਰੇ ਤਾਂ ਮੁਝੇ ਪਏ ਐ।
ਉਹਦੇ ਮੱਛਰ ਖਾਈ ਜਾਂਦਾ ਪਟ ਪਟ, ਕਿੱਥੋਂ ਹਲਾਤੀ ਤੂੰ? ਮੈਨੂੰ ਲੱਗਦਾ ਹੋਰ ਕੰਮ ਫਿਰਦਾ ਕੋਈ।
ਚੁੱਪ ਕਰ ਜਾ, ਰੌਲਾ ਨਾ ਪਾ, ਤੂੰ ਕੁੰਡੀ ਫੜਾ ਦੂ ਯਾਰ, ਐਵੇਂ ਕਮਲੀ ਗੱਲ ਕਿਉਂ ਕਰ?
ਤੂੰ ਮੈਨੂੰ ਲੱਗਦਾ ਭਜਾਈ ਆ ਲਾਈਟ ਤੂੰ ਜਾਣ ਕੇ।
ਭੈਣ ਚੋਦਾ ਨੇ ਕੀ ਕੱਛਾ ਪਾਇਆ ਫਿਰ ਥਾਲਿਆ ਉੱਥੇ ਘਰੇ ਟਿਕ ਜਾ।
ਤੇ ਮੱਛਰ ਖਾ ਗਿਆ ਪਟ ਪਟ ਕੇ।
ਹਾਂ, ਤੇ ਮੈਂ ਵੀ ਗਿਆ, ਕੋਈ ਆਪੇ ਉੱਡ ਗਈ, ਉਹ ਤਾਰ ਮੱਚ ਗਈ। ਆ ਨਵੀਂ,
ਮੈਨੂੰ ਪਤਾ ਹੈਗਾ ਤੂੰ ਕੋਈ ਬਹਿਬਤ ਕਰਦਾ ਹੋਏਗਾ।
ਉਹ ਨਵੀਂ ਤਾਰ ਪਾਉਣਾ ਖਸਮਾ, ਦੇਖ ਨਵੀਂ ਤਾਰ ਆ, ਦੇਖ ਲਾਈਟ।
ਥੱਲੇ ਉਤਰਿਆ ਨਹੀਂ, ਮੈਂ ਪੌੜੀ ਸਿੱਟ ਦੂੰਗਾ।
ਪੌੜੀ ਥਾਲਾ ਲੱਗਦਾ ਤੂੰ ਪੌੜੀ ਥੱਲੇਗਾ, ਮੈਂ ਕੁੱਟੂ ਥੱਲੇ ਆ ਗਿਆ ਤਾਂ ਮੈਂ ਦੌੜਾ ਪਈ ਜਾਣ ਥਾਲੇ ਪਿੰਡ ਨੂੰ ਉਠਾਏਗਾ ਮੇਰੇ ਹੱਥ ਆ ਲਿਆ।
ਹੋਰ ਕੀ ਆ ਫਿਰ, ਤੂੰ ਸੌਣ ਨਹੀਂ ਦਿੰਦਾ ਫਿਰ। ਲਾਈਟ ਭਜਾਤੀ
ਮੈਂ ਤੈਨੂੰ ਕਿਹਾ ਕੋਈ ਪਏਗਾ ਆਪਦਾ।
ਐ ਕਿਵੇਂ ਪੈ ਜਾ? ਹੁਣ ਲਾਈਟ ਤਾਂ ਬੁਝੀ ਪਈ ਆ,
ਲਾਈਟ ਹੁਣ ਦੇਖ ਜੱਗਿਆ ਬਲਬ
ਨਾਲ ਲੱਗੇਗਾ।
ਆ ਜ਼ੋਰ ਲਾਤਾ ਯਾਰ, ਤੂੰ ਦੇਖ ਲੈ ਮਾੜਾ ਜਿਹਾ ਇੱਥੋਂ ਦੇਖੀ ਮਾੜਾ ਚਾਚੀ ਮਾਰ, ਗੇਟ ਵਾਲਾ ਬਲਬ ਜੱਗਿਆ
ਜਗਿਆ ਨਹੀਂਗਾ,
ਜੱਗਿਆ ਯਾਰ, ਇੱਧਰੋਂ ਤਾਂ ਤਾਰ ਲਾਤੀ ਮੈਂ।
ਹੱਲੀ ਜਾਂਦਾਗਾ, ਹੱਲੀ ਜਾਂਦਾ।
ਹੈਂ, ਦੁਬਾਰੇ ਦੇਖਾਂ ਭਲਾ।
ਹੁਣ ਅੱਧੀ ਰਾਤ ਪੰਗੇ ਲਈ ਨਾ ਜਾਣ ਕੇ ਹਲਾਈ ਆ ਤੂੰ।
ਨਾ ਨਾ, ਆ ਤਾਂ ਚੱਲੀ ਜਾਂਦਾ ਯਾਰ, ਮੇਰਾ ਹਾਵੀ ਮੁੱਝ ਗਿਆ ਓਏ ਭੈਣ ਦਾ ਯਾਰ।
ਇੱਧਰਲਾ ਵੱਲ ਵੀ ਤਾਂ ਖੜ ਗਿਆ, ਖੜ ਗਿਆ।
ਹੈਂ, ਕਿਹੜਾ ਓਏ?
ਇੱਧਰਲਾ ਤਾਂ ਚੱਲ ਪਿਆ।
ਚੱਲ ਪਿਆ, ਬਣ ਗਿਆ ਕੰਮ,
ਹਾਂ ਹਾਂ, ਥੱਲੇ ਉਤਰਿਆ ਹੁਣ ਤੂੰ।
ਬਸ ਠੀਕ ਹੈ, ਚੱਲ ਪਈ ਰਾਤ ਸਾਰੀ।
ਚੱਲ ਪਈ, ਆ ਜਾ
ਆ ਗਿਆ ਮੈਂ ਤਾਂ ਬਹੁਤ ਤੇਰੇ
ਆ ਜਾ ਆ ਜਾ। ਮੈਂ ਇੱਥੇ ਹੀ ਖੜਾਂਗਾ, ਤੈਨੂੰ ਲੈ ਕੇ ਜਾਊਂ।
ਬਾ ਮੈਂ ਆ ਗਿਆ ਫਿਰ 2 ਮਿੰਟ ਖੜ ਤੂੰ ਕੰਜਰ ਦਾ।
ਮੈਨੂੰ ਸ਼ੱਕ ਪੈਂਦਾ ਜਾਂ
ਉਹ ਤਾਂ ਜੋੜ ਹਿੱਲਿਆ ਸੀ ਖਸਮਾ, ਦੇਖ ਤਾਰ ਵੀ ਨਾਲ ਹੀ ਲਿਆਇਆ ਮੈਂ।
ਮੈਨੂੰ ਤੂੰ ਇੱਕ ਗੱਲ ਦੱਸ ਵੀ ਜਾਣ ਕੇ ਤਾਂ ਨਹੀਂ ਭਜਾਈ ਸੀ ਤੂੰ?
ਨਾ ਕਾਹਨੂੰ ਯਾਰ, ਪਹਿਲਾਂ ਬੁੱਝੀ ਪਈ, ਕੂਲਰ ਮੁਝਾ ਬੰਦ ਹੋ ਜਾ, ਮੈਨੂੰ ਮੱਛਰ ਖਾਈ ਗਿਆ, ਮੈਂ ਕਿਹਾ ਲਾਈਟ ਭਾਈ ਕਿਉਂ ਦਾ ਕੀ ਬਣ ਗਿਆ।
ਮੈਨੂੰ ਤਾਂ ਆਪ ਹੁਣ ਜਾਗ ਆਈ ਆ।
ਮੈਂ ਫਿਰ ਆਇਆ ਯਾਰ, ਮੈਂ ਕਿਹਾ ਚੱਲ ਲਾਈਟ ਲਾਵਾਂ, ਕੁੰਡੀ ਜਾਂ ਲਾ ਦਈਏ ਫਿਰ।
ਮੈਂ ਅੰਦਰ ਦੇਖਿਆ ਤੈਨੂੰ, ਤੂੰ ਹੈ ਨਹੀਂ ਸੀ। ਮੈਂ ਆਖਿਆ ਮੈਂ ਦੇਖ ਕੇ ਆਉਣ ਦੇ ਕਿੱਧਰ ਗਿਆ।
ਫਿਰ ਜਾਣਾ ਹੀ ਸੀ ਮੈਂ ਤਾਂ। ਪੌੜੀ ਤੇ ਦੇਖ ਲੈ ਇੱਥੇ ਉੱਤੇ ਨਾ ਚੜ੍ਹ ਗਈ ਪੌੜੀ ਦੇ।
ਬਸ ਤੂੰ ਆ ਜਾ ਹੁਣ, ਥੱਲੇ ਆ ਜਾ, ਆ ਜਾ, ਚੱਲ ਗਏ।
ਮੈਂ ਤਾਂ ਆ ਗਿਆ ਪੌੜੀ ਥਾਂ ਖਿੱਚ ਨਾ ਦੇ ਖਸਮਾ, ਇੱਕ ਹੈ ਕਲੰਨ ਤੂੰ
ਫੜਾ ਪੌੜੀ,
ਫੜ ਲੈ ਕਾ।
ਆ ਜਾ ਆ ਜਾ ਆ ਜਾ।
ਆ ਗਿਆ, ਦੇਖੀ ਕਿਤੇ ਮਰਵਾ ਦੇ ਇੱਥੇ ਆ ਡਾਕਾ ਜਮਾ।
ਇਹ ਸਹੀ ਆ, ਸਹੀ ਸਹੀ ਆ, ਸਹੀ ਆ ਜਾ ਆ ਜਾ ਆ ਜਾ।
ਚੱਲ ਪਾ ਕੇ ਰੱਖੀ ਹੱਥ।
ਹੱਥ ਪਾਰ ਕੇ ਆ ਜਾ ਥੱਲੇ,
ਆ ਗਿਆ, ਆ ਗਿਆ, ਕੀ ਡਰ ਕੋਈ ਡਾਕੇ ਨਰਮ ਜਿਹਾ ਹੈ ਨਾ ਪੌੜੀ ਦੇ
ਡਿੱਗਣਾ ਪਈ ਯਾਰ ਤੂੰ। ਹਾਂ, ਅੱਧੀ ਰਾਤ ਲਾ ਕੇ ਤੂੰ ਲਾਈਟ ਨਾਲ ਪੰਗੇ ਲੈਣ।
ਤੇ ਤਾਰ ਤਾਂ ਲਾਉਣੀ ਆ, ਸਾਰੀ ਰਾਤ ਮੱਛਰ ਚ ਖਾਈ ਜਾਂਦਾ।
ਮੈਨੂੰ ਤਾਂ ਲੱਗਦਾ ਤੂੰ ਆਪ ਹਲਾਈ ਸੀ।
ਨਾ ਨਾ, ਉਹ ਤਾਰ ਮੱਚ ਗਈ ਜੋੜ, ਉੱਥੇ ਟੇਪ ਬਲ ਕੇ ਆਇਆ ਮੈਂ ਹੁਣ।
ਹਟਦਾ ਨੀ ਤੂੰ ਬਹਿਬਤਾਂ ਕਰਨ। ਹਲਕਿਆ ਟੇਪ ਫਿਰ ਨਾਲ ਲੱਗ ਜਾਂਦਾ ਅੱਧੀ ਰਾਤ ਤਾਂ ਮੈਂ ਉੱਠ ਕੇ ਦੇਖਿਆ ਵੀ ਮੱਛਰ ਲੜਿਆ, ਮੈਂ ਕਿਹਾ ਕਿੱਧਰ ਵਗ ਗਿਆ।
ਤੇ ਲੜਨਾ ਹੀ ਆ ਜਦੋਂ ਲਾਈਟ ਹੀ ਬਾਕੀ, ਜਦੋਂ ਤਾਰ ਮੱਚ ਗਈ ਫਿਰ ਲਾਉਣ ਚੜਿਆ ਮੈਂ ਪੌੜੀ ਲਿਆਇਆ ਘਰੋਂ।
ਆਹੋ, ਬਸ ਚੱਲ ਚੱਲ ਗਿਆ ਜਾ।
ਸੁੱਤਾ ਪਿਆ ਸੀ, ਤੈਨੂੰ ਪਤਾ ਲੱਗਿਆ ਕੋਈ?
ਪਤਾ ਵੀ ਮੱਛਰ ਤੋਂ ਮੈਂ ਤਾਂ ਬਾਅਦ ਚ ਪਤਾ ਲੱਗਿਆ।
ਹੋਰ ਤੇ ਦੋਨੇ ਚੱਕੀਏ ਐ ਥੱਲੇ ਫੜ ਲੈ ਯਾਰ, ਛੱਤ ਖਾ ਲੇਗਾ।
ਬਸ ਬਸ, ਮੈਂ ਆਪੇ ਚੱਕ, ਬਸ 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 ਚੱਕ ਦੂੰਗਾ।
ਉਹ ਮੂਹਰੋਂ ਹੱਥ ਪਾ ਲੈ ਯਾਰ।
ਫੜ।
ਕੀ ਚੱਕ ਲੇਗਾ? ਕਿਹੜੇ ਲੋਟ ਕੁੜਤੇ ਪਾਈ ਪਿਤਾ ਮੇਰਾ ਥਾਲਾ ਤੂੰ ਹੀ ਟੇਕਦਾ ਉਹ ਕਿਤੇ ਵੀ ਦੇ ਲੱਕੜ ਦਾ ਕਹਿਣਾ ਹੋਈ ਹੱਥ ਪੈ ਜਾਂਦਾ ਕੰਮ ਲਿਆ ਕਰ।
ਆ ਜਾ। ਹੋਰ ਕਿੱਧਰ ਤੁਰਿਆ ਫਿਰਦਾ?
ਉਹ ਫਿਰ ਡਰ ਹੈ, ਫਿਰ ਉਹੀ ਗੱਲ ਤੈਨੂੰ ਕਿਹਾ ਸੀ, ਭਾਵੇਂ ਛੋਟਾ ਮਾਰੀ ਨਾ ਕਿਤੇ ਸਿਰ ਤੇ ਯਾਰ।
ਨਹੀਂ ਮਾਰਦਾਗਾ।
ਪਤਾ ਕੀ ਹੈ ਤੇਰਾ ਕਰਾਂ ਦਾ
ਇੱਥੇ ਖੜੀ ਕਰਦਾ,
ਹੈ। ਇੱਥੇ ਖੜਦਾ ਕਰਦਾ ਜਾਂ ਨਾਲ ਕੰਧ ਦੇ ਲਾ ਦੇ।
ਇੱਥੇ ਖੜੀ ਕਰਦਾਗਾ।
ਉਹ ਲਾ ਦੇ। ਆਹ ਦੇਖੋ ਲਾਈਟ ਵੀ ਵੱਧ ਗਈ, ਪਹਿਲਾਂ ਨਾਲੋਂ ਤਾਰ ਨਰਮ ਸੀ, ਉੱਥੇ ਕਰੰਟ ਘੱਟ ਦਿੰਦੀ ਸੀ, ਵੱਧ ਗਈ ਨਾ।
ਆਹੋ, ਵੱਧ ਗਈ। 20 ਵਾਰੀ ਦਰਖਾਸਤਾਂ ਦੇ ਦੀਆਂ ਨਾ, ਉਹ ਮੀਟਰ ਲਾ ਕੇ ਜਾਂਦੇ ਆ।
ਉਹ ਮੀਟਰ ਦਾ ਚੱਲ ਕੋਈ ਨਹੀਂ ਲਾ ਜਾਣਗੇ।
ਤੂੰ ਫਿਰ ਮੈਂ ਉੱਠ ਕੇ ਨਾ ਵੇਖਦਾ, ਅੱਧੀ ਰਾਤ ਨਾਲ ਲੱਗ ਜਾਂਦਾ ਤੂੰ।
ਨਾ ਨਾ, ਮੈਨੂੰ ਪਤਾ ਸਾਰਾ ਯਾਰ।
ਪਤਾ ਗਾ ਮੈਨੂੰ ਤਾਂ ਠਾ ਲੈਂਦਾ ਤੂੰ।
ਤੈਨੂੰ ਕੀ ਠਮਾ, ਤੂੰ ਸੁੱਤਾ ਪਿਆ, ਮੈਂ ਕਿਹਾ ਚੱਲ ਪਿਆ ਪਿਆ ਰਹਿਣ ਦੇ।
ਤੇ ਹੋਰ ਤੂੰ ਤਾਂ ਮੇਰੇ ਮੱਛਰ ਲੜੇ ਤਾਂ ਉੱਠ ਖੜਿਆ ਮੈਂ।
ਨਾ ਨਾ, ਮੱਛਰ ਕਾਹਦਾ ਲੜਨਾ ਕਰ ਦੇ।
ਬਹਿ ਜਾ। ਅੰਦਰ ਪਏਗਾ ਕਿ ਬਾਹਰ ਪਏਗਾ ਹੁਣ?
ਇੱਥੇ ਪੈ ਚੱਲ, ਉਹ ਚਾਨਣ ਜਿਹਾ ਹੋ ਜਾਂਦਾ ਹੈ ਹਨੇਰਾ ਵਾਲਾ ਤੂੰ।
ਚੱਲ ਮੈਂ ਕੂਲਰ ਲਾਉਣਾ, ਫਿਰ ਮੈਂ ਅੰਦਰ ਪੈ ਜਾਊਂਗਾ।
ਆਹਾ, ਅੰਦਰ ਪਏਗਾ?
ਹੋਰ ਫਿਰ ਤੂੰ ਇੱਥੇ ਪੈ ਜਾ, ਮੈਂ ਅੰਦਰ ਪੈ ਜਾਣਾ। ਕੂਲਰ
ਚੱਲ ਅੰਦਰ ਪਿਆ, ਪਲਾਸ ਧਰ ਦੀ ਉੱਥੇ ਬਾਰੀ ਚ।
ਕੂਲਰ ਲਾ ਦੇਣਾ ਮੈਂ ਤੇਰੇ ਵਾਸਤੇ।
ਕੂਲਰ ਦੀ ਲੋੜ ਹੀ ਨਹੀਂ ਮੈਨੂੰ ਤਾਂ, ਤੇਰੇ ਕਰਕੇ ਹੀ ਗਿਆ ਮੈਂ ਤਾਂ ਤਾਰ ਲਾਉਣ।
ਮੇਰੇ ਕਰਕੇ ਤਾਂ ਕੰਮ ਮੈਨੂੰ ਠਾ ਤਾਂ ਜਾਂਦਾ,
ਮੈਂ ਕਲਾਨਾ ਦਾ ਕਿਤੇ ਊਂ ਲੱਤਾਂ ਸਜਾ ਲੈ ਨਾ।
ਉੱਥੇ ਨਾਲ ਲੱਗ ਜਾਂਦਾ। ਚੰਗਾ ਪੈ ਜਾ ਹੁਣ।
ਚੰਗਾ ਪੈ ਜਾਣਾ ਮੈਂ ਤਾਂ। ਤੂੰ
ਹੁਣ ਨਾ ਉੱਠ ਕੇ ਵਗ ਜੀ ਕਿਸੇ ਪਾਸੇ।
ਮੈਂ ਕਿੱਧਰ ਜਾਣਾ ਲੈ ਹੈ? ਫਿਰ ਉਹੀ ਗੱਲ, ਤੁਹਾਡੇ ਸ਼ੱਕ ਭੈਣ ਚੋਦ ਸਾਰੀ ਉਮਰ ਨਾ ਗਏ ਤੁਹਾਡੇ ਠੱਕਾ ਤੇ ਭੈਣ ਚੋਦ ਨੇ ਸਾਰੀ ਉਮਰ ਲਗਾਤੀ, ਕੋਈ ਖੱਟਿਆ ਕੁਛ?
ਕੱਕ ਕੱਚਾ ਕੋ। ਚੰਗਾ ਮੈਂ ਤਾਂ ਪੈਣਾਗਾ।
ਭੈਣ ਚੋਦ ਦਾ ਥੜਿਆ ਜਿਹਾ ਹੀ ਨਹੀਂ ਲੋਟ ਆਉਂਦਾ ਉਹ। ਜਦੋਂ ਕਰੋ ਦੇਖੋ ਸ਼ੱਕ ਕਰੂਗਾ, ਭੈਣ ਚੋਦ ਦਾ ਸ਼ੱਕ ਕਰੂਗਾ। ਭਲਾ ਤੂੰ ਟੇਕ ਕੇ ਥੌ ਜਾ, ਇਹਨੂੰ ਐ ਹੋਊਗਾ ਵੀ ਕਿ ਤੂੰ ਨਾ ਪੀਤੀ ਡੰਡੇ ਤੇ ਗਿਆ ਹੋਵੇ। ਭੈਣ ਚੋਦ ਇਹੋ ਜਿਹੇ ਕੰਮਾਂ ਦਾ ਮੱਚਾ ਨਾ ਮੇਰਾ ਬੰਦਾ, ਤੈਨੂੰ ਪਤਾ ਹੀ ਹੈ। ਨਾਲੇ ਸਾਰਾ ਪਤਾ ਇਹਨੂੰ ਵੀ ਬਾਈ ਬੰਦਿਆਂ ਨਾਲ ਉੱਠਣੀ ਬਹਿਣੀ ਇਹਦੀ, ਫਿਰ ਵੀ ਮੇਰੇ ਥਾਲੇ ਕਹਿਣਗੇ ਤਾਂ ਲੁੱਚਾ ਬੰਦਾ। ਇੱਕ ਗੱਲ ਹੋਰ ਆ, ਭੈਣ ਚੋਦ ਦਾ ਸ਼ਰੀਫ ਬੰਦੇ ਦਾ ਹੈ ਨਹੀਂ ਅੱਜ ਕੱਲ੍ਹ ਕੁਛ, ਬੰਦਾ ਠੱਗਿਆ ਜਾਂਦਾ ਸ਼ਰੀਫ। ਜਿਹੜਾ ਲੁੱਚਾ ਬੰਦਾ ਉਹਦੇ ਨਾਲ ਬੰਦੇ 100 ਜੁੜਨਗੇ। ਸ਼ਰੀਫ ਨੂੰ ਅਗਲਾ ਕਹੂ ਵੀ ਇਹ ਤਾਂ ਭੈਣ ਚੋਦ ਦਾ, ਉਹ ਸ਼ਰੀਫ ਦੀ ਹਰੇਕ ਢੂਹੀ ਮਾਨ ਤੇ ਹੁੰਦਾ। ਆਹ ਚੱਲ ਪਈ ਜਮਾਨਾ ਬਸ ਅੱਜ ਕੱਲ੍ਹ ਹੁਸ਼ਿਆਰ ਬੰਦੇ ਦੀ ਯੋਗ ਹੈ। ਪਹਿਲੇ ਦਿਨ ਇਹਨੂੰ ਕਿਹਾ ਕੰਜਰ ਦੇ ਨੂੰ ਵੀ ਮਾੜਾ ਮੋਟਾ ਹੁਸ਼ਿਆਰੀ ਰੱਖਿਆ ਕਰ, ਭੈਣ ਦੇ ਯਾਰ ਦਾ ਕਲਨ ਹਰੇਕ ਗੱਲ ਦੱਸੂ ਸਾਰੇ ਪਿੰਡ 'ਚ। ਛੱਡਤਾ ਵਾ ਕੂਲਰ।
ਮੈਂ ਤੋਂ ਜਾਊਂਗਾ ਸਰਜੇ ਕਦੇ ਤੜਕੇ ਨੂੰ ਕੁਲਫੀ ਬਣ ਜੂ ਠੰਡਾ ਵਾਲਾ ਮੇਰਾ ਛੜਾ।
ਕੀ ਹੋਇਆ, ਪਿਆ ਨਹੀਂ ਅਜੇ ਤੂੰ?
ਪਾਣੀ ਬੰਦ ਕਰ ਲੈ, ਗੁਲਫੀ ਬਣ ਜੂ ਤੜਕੇ ਨੂੰ ਤੇਰੀ।
ਕੋਈ ਨੀ, ਕੋਈ ਨੀ, ਪੈ ਜਾ ਤੂੰ ਚੁੱਪ ਕਰਕੇ, ਹੁਣ ਵੀ ਨਾ ਬੋਲੀ ਜਾ।
ਬੋਲੀ ਜਾਂ ਨਾਲੇ ਹੋਰ ਤੜਕੇ ਠੰਡਾ ਪਾਣੀ ਪੈ ਪਾ ਰੱਖਿਆ ਨੀ ਤੂੰ।
ਕੋਈ ਨੀ ਪਾ, ਮੈਂ ਆਪੇ ਉਹ ਕਰ ਦੂੰ, ਮੈਂ ਛੱਡਦਾ ਹੁਣ ਕੂਲਰ, ਪੈਣਾ ਮੈਂ ਤਾਂ।
ਪੈਣਾ ਤੂੰ ਨਾਲੇ ਹੋਰ। ਉਰਿਆ ਗੱਲ ਦੱਸਾਂ ਤੈਨੂੰ ਮੈਂ।
ਕੀ ਦੱਸੇਗਾ ਹੁਣ?
ਉਰਿਆ ਉਰਿਆ ਉਰਿਆ।
ਅੱਧੀ ਰਾਤ ਹੋ ਰਹੀ ਹੈਗੀ।
ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ ਵੀ ਮਾੜਾ ਮੋਟਾ ਹੁਸ਼ਿਆਰ ਰਹੇ ਬਣ ਕੇ ਪਿੰਡ 'ਚ।
ਹੁਸ਼ਿਆਰ ਤਾਂ ਹੈਗਾ ਵਾ, ਮੈਂ ਤਾਂ ਜਦੋਂ ਜਾਗਾ ਜੀ ਤੈਨੂੰ ਦੇਖ ਕੇ ਆਇਆ ਮੈਂ ਤਾਂ ਉੱਥੇ।
ਹਾਂ, ਤੂੰ ਹਰੇਕ ਗੱਲ ਸਾਰਿਆਂ ਕੋਲੇ ਦੱਸ ਦਿੰਦਾ ਵੀ ਅਸੀਂ ਐਂ ਕਰਦੇ ਐਂ ਕਰਦੇ ਆਂ।
ਕਿਹਦੇ ਕੋਲ ਦੱਸਤਾ ਮੈਂ?
ਮੈਨੂੰ ਪਤਾ ਉੱਥੇ ਮੱਘਰ ਕਹੀ ਜਾਂਦਾ ਸੀ, ਕਹਿੰਦਾ ਇਹ ਅਸੀਂ ਤੁਸੀਂ ਇੰਨੇ ਬਾਹਰ ਲਿਆ 55,000 ਨੂੰ ਠੇਕੇ ਤੇ।
ਕੀ ਕਿਹਾ ਸੀ?
ਉਹ ਤੂੰ ਹੀ ਦੱਸੀ ਆ ਗੱਲ।
ਲੜਾਉਂਦੇ ਆ ਲੋਕ ਆਪਾਂ ਨੂੰ ਦੋਨਾਂ ਨੂੰ।
ਲੜਾਉਂਦੇ ਨਾਲੇ ਹੋਰ, ਤੇਰੇ ਬਿਨਾਂ ਗੱਲ ਹੀ ਨਹੀਂ ਜਾਂਦੀ ਘਰੋਂ।
ਹਾਂ, ਹਰੇਕ ਦੇ ਮਗਰ ਲੱਗ ਜਾਣਾ ਗਾ।
ਹਾਂ, ਲੱਗ ਜਾਣਾ ਮਗਰ। ਪੈ ਜਾ ਟੇਕੇ ਹੁਣ ਪੈ ਜਾ।
ਤੂੰ ਵੀ ਪੈ ਜਾ ਹੁਣ, ਮੈਂ ਤਾਂ ਪੈਣਾ ਗਾ।
ਕਿਹੜੇ ਲੋਟ ਹਾਲ ਦੇਖ ਮੇਰੇ ਸਾਲੇ ਦੇ ਦਾ।
ਹਾਲ।
ਲੈ ਲੈ ਲੈ, ਬੰਦੇ ਚ ਭਾਈ ਕਿਉਂ ਕੋਈ ਡਾਵਰ ਵੜ ਗਿਆ ਹੈ ਖੁਰਕਦਾ ਸਾਰਾ ਮੇਰਾ ਲੈ। ਮਲਾ ਉਹ ਸਰੂ ਇਹ ਕਿਹੜੇ ਲੋਟ ਤੇ ਲਈ ਜਾਂਦਾ। ਠੰਡ ਇੰਨੀ ਪਈ ਜਾਂਦੀ ਹੈ, ਮੱਛਰ ਤਾਂ ਉਹ ਨੇੜੇ ਆਉਂਦਾ। ਤੂੰ ਪੈ ਜਾ ਟੇਕ ਕੇ।
ਕੋਈ ਦਿਨ ਕਰਕੇ ਬੰਦ ਕਰ ਦੇ।
ਨਹੀਂ ਪੈਂਦਾ ਤਾਂ ਨਾ ਪੈ ਭਾਈ, ਤੇਰੀ ਮਰਜ਼ੀ।